ਤੁਸੀਂ ਜੁੜੇ ਹੋ D D S News channel ਦੇ ਨਾਲ। ਖਬਰ ਆ ਰਹੀ ਹੈ ਗ੍ਰਾਮ ਪੰਚਾਇਤ ਬੱਬਨਪੁਰ ਵਿਖੇ, ਜਿੱਥੇ ਕਿ ਸ਼ੀਤਲਾ ਮਾਤਾ ਅਤੇ ਪੀਰਖਾਨੇ ਵਿੱਚ ਸੇਵਾ ਦਾ ਕੰਮ ਚੱਲ ਰਿਹਾ ਹੈ, ਜਿੱਥੇ ਕਿ ਟਾਈਲਾਂ ਤੇ ਪੱਥਰ ਵਗੈਰਾ ਲਗਾਇਆ ਗਿਆ। ਇਸ ਮੌਕੇ ਤੇ ਲੱਖ ਦਾਤਾ ਲਾਲਾਂ ਵਾਲਾ ਪੀਰ ਅਤੇ ਸ਼ੀਤਲਾ ਮਾਤਾ ਮੰਦਿਰ ਸਮਿਤੀ ਰਜਿਸਟਰ ਕਮੇਟੀ ਦੇ ਪ੍ਰਧਾਨ ਦਲਵੀਰ ਸਿੰਘ ਨੇ ਸਮੂਹ ਗ੍ਰਾਮ ਪੰਚਾਇਤ ਤੇ ਸਰਪੰਚ ਮਨਪ੍ਰੀਤ ਸਿੰਘ ਦਾ ਧੰਨਵਾਦ ਕੀਤਾ ਤੇ ਨਾਲ ਹੀ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਇਹ ਕੰਮ ਚੱਲ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਪੰਚਾਇਤ ਦੇ ਕੰਮਾਂ ਦੀ ਵੀ ਸ਼ਲਾਘਾ ਕੀਤੀ। ਆਓ ਦੇਖਦੇ ਹਾਂ ਪੂਰੀ ਖਬਰ D D S bureau Sukhwinder Palaha ਦੀ ਵਿਸ਼ੇਸ਼ ਰਿਪੋਰਟ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਜੀ ਦਲਵੀਰ ਸਿੰਘ ਜੀ।
ਪਿੰਡ ਦੇ ਵਿੱਚ ਵਧੀਆ ਕੰਮ ਹੋ ਰਹੇ ਨੇ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਇੱਥੇ ਧਾਰਮਿਕ ਕੰਮ ਵੀ ਬਹੁਤ ਵਧੀਆ ਹੋ ਰਹੇ ਨੇ, ਕੀ ਕਹੋਗੇ ਇਸ ਮੌਕੇ ਤੇ?
ਅਸੀਂ ਪਹਿਲਾਂ ਤਾਂ ਜੀ ਸਾਰੀ ਪੰਚਾਇਤ ਦਾ ਜੀ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਸਹਿਯੋਗ ਦਿੰਦੇ ਆਉਂਦੇ ਨੇ। ਇਹਨਾਂ ਦੀ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਅਤੇ ਪਿੰਡ ਦੇ ਸਹਿਯੋਗ ਨਾਲ ਹੀ ਇੱਥੇ ਸਾਰੇ ਕੰਮ ਹੋਏ ਨੇ। ਪਹਿਲਾਂ ਤੋਂ ਵੀ ਕਮੇਟੀ ਰਜਿਸਟਰ ਹੋਈ ਨੂੰ ਦੋ ਸਾਲ ਹੋਏ ਨੇ। ਪਹਿਲਾਂ ਵੀ ਅਸੀਂ ਉਹ ਸੇਵਾ ਕਰਦੇ ਤੇ ਇੱਥੇ, ਚਲੋ ਬਾਅਦ 'ਚ ਕਮੇਟੀ ਰਜਿਸਟਰ ਕਰਾ ਲਈ। ਪਹਿਲਾਂ ਵੀ ਜਿਹੜੀ ਪੰਚਾਇਤ ਹੈ ਉਹਨਾਂ ਨੇ ਵੀ ਆਪਣਾ ਇੱਦਾਂ ਹੀ ਸਹਿਯੋਗ ਦਿੱਤਾ ਅਤੇ ਆਹ ਪੰਚਾਇਤ ਦਾ ਵੀ ਸਾਨੂੰ ਬਹੁਤ ਸਹਿਯੋਗ ਆ। ਜਦੋਂ ਸਾਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਪੈਸੇ ਧੇਲੇ ਦੀ ਜਾਂ ਕੋਈ ਵੀ ਚਾਹੀਦਾ, ਇਹ ਸਾਡਾ ਪੂਰਾ ਸਹਿਯੋਗ ਦਿੰਦੇ ਨੇ। ਅਸੀਂ ਪੰਚਾਇਤ ਦਾ ਅਤੇ ਪਿੰਡ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਨੌਜਵਾਨ ਸਰਪੰਚ ਨੇ ਤੇ ਨੌ ਅੱਜ ਦੇ ਨੌਜਵਾਨਾਂ ਨੂੰ?
ਬਸ ਸਾਨੂੰ ਤਾਂ ਆਈਂ ਹੈ ਜੀ, ਹੋਰ ਆਪਾਂ ਨੂੰ ਕੋਈ ਚੱਕਰ ਨਹੀਂ, ਬਸ ਮਹਾਰਾਜ ਕਰਮ ਕਰੇ ਸੋਹਣਾ। ਹੋਰਾਂ ਨੂੰ ਵੀ ਜਿਹੜੀ ਵੀ ਇਹਨਾਂ ਨੇ ਜਾਣ ਪਛਾਣ ਦੇ ਨੇ, ਉਹਨਾਂ ਨੂੰ ਵੀ ਕਹਿੰਦੇ ਆ ਵੀ ਸਾਡੀ ਸੇਵਾ ਕਰਾਉਣ, ਕੋਈ ਇੱਥੇ ਆਪਣੇ ਪਿੰਡ ਦਾ ਵਾਧਾ ਹੋਵੇ। ਵੈਸੇ ਵੀ ਸਾਡੇ ਪਿੰਡ 'ਚ ਬਹੁਤ ਵਿਕਾਸ ਹੋਗਾ, ਜਿੱਥੋਂ ਸਾਨੂੰ ਉਮੀਦ ਨਹੀਂ ਸੀ ਉਹ ਵੀ ਸਾਡੇ ਪਿੰਡ 'ਚ ਇਹਨਾਂ ਨੇ ਕੰਮ ਕਰਾ ਦਿੱਤੇ। ਜਿਹੜੇ ਕੰਮ ਸਾਡੇ ਰੁਕੇ ਪਏ ਸੀਗੇ, ਚਲੋ ਵਿੱਚ ਕੋਈ ਆਨਸਰ ਹੁੰਦੇ ਨੇ, ਰੋਕਾ ਲਾ ਲੈਂਦੇ ਨੇ, ਪਰ ਉਹਨਾਂ ਨੇ ਹੁਣ ਵਾਲੀ ਪੰਚਾਇਤ ਨੇ ਉਹ ਕੰਮ ਵੀ ਸ਼ੁਰੂ ਕਰਾ ਦਿੱਤੇ। ਬਹੁਤ ਹੀ ਇੱਧਰ ਵੀ ਸੇਵਾ ਚੱਲਦੀ ਜੀ ਟਾਇਲ ਦੀ, ਜਿਵੇਂ ਉੱਧਰ ਮਾਈ ਨੇ ਟਾਇਲ ਲਵਾਈ ਹੈਗੀ, ਕੱਲ੍ਹ ਹੀ ਮਿਸਤਰੀ ਇੱਧਰ ਟਾਇਲ ਲਾ ਕੇ ਗਏ ਨੇਗੇ। ਆ ਭੈਰੋ ਬਾਬੇ ਦੀ ਸਮਾਧ ਤੇ ਲਾਈ ਆ, ਪਿੱਛੇ ਮਾਈ ਦੀਆਂ ਸਮਾਧਾਂ ਬਣੀਆਂ ਹੋਈਆਂ ਨੇਗੀਆਂ। ਮਾਈ ਕਾਲਕਾ ਰਾਣੀ ਤੇ ਮਦਾਰ ਵਾਲੀ ਮਾਈ ਦੀ ਜਗ੍ਹਾ ਬਣਾਈ ਹੈ ਪਿੱਛੇ ਬਾਬੇ ਖੇਤਰਪਾਲ ਦੇ ਨਾਲ, ਉੱਥੇ ਵੀ ਟਾਇਲ ਲੱਗੀ ਆ। ਤੇ ਅੱਜ ਏਸੀ ਵਾਲੇ ਆ ਰਹੇ ਨੇਗੇ ਤੇ ਅੱਜ ਇਹ ਏਸੀ ਵੀ ਲੱਗ ਜੂਗਾ ਬਾਬੇ ਦੇ। ਤੇ ਕੈਮਰਿਆਂ ਦੇ ਪੈਸੇ ਪਾਏ ਨੇ ਜੀ।
ਬਾਹਰੋਂ ਜਿਹੜੇ ਸਾਡੇ ਭਾਈ ਨੇ ਨਾਲ ਉਹਨਾਂ ਨੇ ਪੈਸੇ ਪਾਏ ਨੇਗੇ, ਕੈਮਰੇ ਲਵਾਉਣੇ ਨੇ ਬਾਬੇ ਦੇ ਨਾਲ, ਇਨਵਰਟਰ ਵਗੈਰਾ। ਆਹ ਸਮਾਧਾਂ ਬਣਾਈਆਂ ਦੀਆਂ ਮਾਈਆਂ ਦੀਆਂ, ਇਹਨਾਂ ਤੇ ਵੀ ਟਾਇਲ ਲਵਾਈ ਹੈ। ਇੱਥੇ ਪੀਰਖਾਨੇ ਤੇ ਮਾਈ ਸ਼ੀਤਲਾ ਮਾਈ ਦੀ ਇਹ ਇੱਕੋ ਹੀ ਕਮੇਟੀ ਹੈਗੀ, ਇਹੀ ਰਜਿਸਟਰਡ ਹੋਈ ਆ ਪਹਿਲਾਂ, ਦੋ ਸਾਲ ਹੋ ਗਏ ਰਜਿਸਟਰ ਹੋਈ ਨੂੰ। ਯਾਨੀ ਪਹਿਲਾਂ ਵੀ ਆਪ ਹੀ ਸੇਵਾ ਕਰਦੇ ਕਰਦੇ ਤੇ ਫਿਰ ਕੁਝ ਬੰਦੇ ਥੋੜ੍ਹਾ ਜਿਹਾ ਡਿੱਕਾ ਲਾਉਣ ਲੱਗ ਗਏ, ਫਿਰ ਕਮੇਟੀ ਰਜਿਸਟਰਡ ਕਰਾਉਣ ਲੱਗ ਗਏ। ਪਰ ਅਸੀਂ ਧੰਨਵਾਦ ਕਰਦੇ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਦੇ ਤੇ ਨਾਲੇ ਸਾਰੀ ਪੰਚਾਇਤ ਦਾ ਜੋ ਸਹਿਯੋਗ ਦਿੰਦੇ ਨੇ। ਸਾਰਾ ਜੋ ਵੀ ਦਸਾਂ ਵੀ ਹੈ ਕੋਈ ਦਾਨ ਕਰਦਾ ਸਾਰਾ ਬਾਬੇ ਤੇ, ਬਾਬੇ ਦੇ ਪੈਸੇ ਬਾਬੇ ਤੇ, ਮਾਈ ਦੇ ਪੈਸੇ ਬਾਬੇ ਤੇ ਲੱਗਦੇ ਨੇ। ਅੱਜ ਏਸੀ ਵਾਲੇ ਵੀ ਆਉਣਗੇ, ਉਹ ਵੀ ਲੱਗ ਜੂਗਾ, ਤੇ ਇਨਵਰਟਰ ਔਰ ਕੈਮਰੇ ਰਹਿ ਗਏ, ਉਹ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਉਹ ਵੀ ਲੱਗ ਜਾਣਗੇ।
ਦਾਨੀ ਸੱਜਣਾਂ ਨੂੰ ਕੀ ਕਹਿਣਾ ਚਾਹੋਗੇ ਅਗਰ ਕਿਸੇ ਨੇ ਸੇਵਾ ਕਰਨੀ ਹੋਵੇ?
ਦਾਨੀ ਸੱਜਣਾ ਦਾ ਬਹੁਤ ਧੰਨਵਾਦ ਆ ਜੀ, ਜਿਹੜੇ ਹੁਣ ਤੱਕ ਮਹਾਰਾਜ ਦਾ ਕਰਮ, ਮਹਾਰਾਜ ਉਹਨਾਂ ਦੇ ਕਰਮ ਕਰਦਾ ਗਾ, ਜਿਹੜਾ ਸਹਿਯੋਗ ਦਿੰਦੇ ਨੇ, ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਹੋਰ ਵੀ ਜਿੰਨੇ ਭਾਈ ਵੀ ਇੱਥੇ ਸੇਵਾ ਕਰਦੇ ਨੇ, ਜਿਹੜੇ ਫੌਜੀ ਬਣ ਕੇ ਗਏ ਨੇ ਜਾਂ ਫੌਜੀ ਬਣ ਰਹੇ ਨੇ, ਆਪਦੀਆਂ ਟ੍ਰੇਨਿੰਗਾਂ 'ਤੇ ਜਾਂਦੇ ਨੇ ਜਾਂ ਜੋ ਵੀ ਆਪਦੀ ਪ੍ਰੈਕਟਿਸ ਕਰਦੇ ਨੇ, ਉਹਨਾਂ ਨੂੰ ਵੀ ਸਾਨੀ ਇਹੀ ਅਪੀਲ ਆ ਵੀ ਵੀ ਜਾਂ ਵੱਧ ਤੋਂ ਵੱਧ ਜਦੋਂ ਮਹਾਰਾਜ ਤੁਹਾਡੇ 'ਤੇ ਕਰਮ ਕਰੂ, ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਮਹਾਰਾਜ ਕੋਈ ਕਰਮ ਕਰੇ, ਕੋਈ ਬਿਮਾਰੀ ਠਮਾਰੀ ਤੋਂ ਬਚਾਵੇ।
ਇੱਥੇ ਕੋਈ ਦਿਨ ਵੀ ਮਨਾਇਆ ਜਾਂਦਾ ਕੋਈ ਕਿਸੇ?
ਇੱਥੇ ਹਰੇਕ ਵੀਰਵਾਰ ਨੂੰ ਜੀ ਸਾਰਾ ਪਿੰਡ ਮੱਥਾ ਟੇਕਣ ਆਉਂਦਾ, ਜਾਣੀ ਜਿਹੜੇ ਜੇਠੇ ਵੀਰਵਾਰ ਆਉਂਦੇ ਨੇਗੇ ਉਦੋਂ ਥੋੜ੍ਹਾ ਜ਼ਿਆਦਾ ਇਕੱਠ ਹੁੰਦਾ ਗਾ। ਜੇਠ ਹਾੜ ਦੇ ਸਾਲ ਬਾਅਦ ਭੰਡਾਰਾ ਕਰਾਇਆ ਜਾਂਦਾ ਬਾਬੇ ਦੇ ਸਾਲਾਨਾ। ਔਰ ਜਿਵੇਂ ਕਿਸੇ ਦੀ ਕੋਈ ਸੁੱਖ ਹੁੰਦੀ ਹੈਗੀ, ਕਈ ਵਾਰ ਸਾਲ ਦੇ ਵਿੱਚ ਪੰਜ ਪੰਜ ਛੇ ਛੇ ਭੰਡਾਰੇ ਵੀ ਹੋ ਜਾਂਦੇ ਨੇ। ਕਿਸੇ ਦਾ ਕੁਛ ਸੁੱਖਿਆ ਹੋਇਆ, ਕਿਸੇ ਦੇ ਕੋਈ ਨੌਕਰੀ ਲੱਗ ਗਈ, ਕਿਸੇ ਦਾ ਕੋਈ ਬਾਹਰੇ ਚਲਿਆ ਗਿਆ ਬੱਚਾ, ਜਾਂ ਕਿਸੇ ਦਾ ਕੋਈ ਪੱਕਾ ਹੋ ਗਿਆ, ਜਿਵੇਂ ਵੀ ਆਲੇ ਦਾ ਕੋਈ ਕੰਮ ਬਣਦਾ ਗਾ, ਉਵੇਂ ਉਵੇਂ ਇੱਥੇ ਜਿਵੇਂ ਕੋਈ ਅਗਲਾ ਭੰਡਾਰਾ ਕਹਿੰਦਾ ਗਾ, ਉਵੇਂ ਕਮੇਟੀ ਦੇ ਸਹਿਯੋਗ ਨਾਲ, ਸਾਰੇ ਸੇਵਾਦਾਰਾਂ ਦੇ ਸਹਿਯੋਗ ਨਾਲ ਉਵੇਂ ਉਵੇਂ ਭੰਡਾਰੇ ਕਰਾਏ ਜਾਂਦੇ ਨੇ।
ਇਹ ਸਥਾਨ ਕਿੱਥੇ ਹੈ ਜੀ ਆਪਣਾ?
ਇਹ ਇਹ ਲੱਖ ਦਾ ਤਾਂ ਲਾਲਾਂ ਵਾਲੇ ਲੱਖ ਦਾ ਤਾਂ ਲਾਲਾਂ ਵਾਲੀ ਸਰਕਾਰ ਦੀ ਜਗ੍ਹਾ ਜੀ। ਇਹ ਇਹ ਪਿੰਡ ਬੱਬਨਪੁਰ ਧੂਰੀ ਤੋਂ ਚਾਰ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ ਜੀ। ਬਸ ਬਾਅਦ 'ਚ ਤਾਂ ਉੱਪਰ ਹੀ ਬੋਲ ਕੇ ਲਾ ਦਾਂਗੇ ਜੀ। ਇੱਕ ਸਿੱਧਾ ਕਰੇ ਆਪਣੇ ਲੈਵਲ ਤੇ ਡਾਊਨ ਕਰ, ਸਿੱਧਾ ਵੀ ਰੱਖ ਲੈ ਲੈ, ਬਸ ਠੀਕ ਆ, ਠੀਕ ਆ।